ਅ, ਮੈਂ ਪਹਿਲੇ ਵੀ ਕਿਹਾ ਕਿ ਪੰਜਾਬੀ ਭਾਸ਼ਾ ਰੂਹਾਨੀਅਤ ਭਰੀ ਭਾਸ਼ਾ ਹੈ। ਇਸ ਭਾਸ਼ਾ ਦੇ ਵਿੱਚ ਨਸ਼ੇ, ਸ਼ਰਾਬ, ਹਥਿਆਰ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਨਹੀਂ ਗਾਣਾ ਚਾਹੀਦਾ। ಸರ್ವವ್ಯಾಪಿ ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವರಹಿತನಾಥ, ಕಾಲರಹಿತನಾಥ, ಜನ್ಮರಹಿತನಾಥ, ಸ್ವಯಂ ಉತ್ಪನ್ನನಾಥ, ಗುರು ಕೃಪಾ ಕಟಾಕ್ಷನಾಥ ಪ್ರಾರ್ಥಿಸು. ಆದಿಕಾಲದಲ್ಲಿಯೂ ಸತ್ಯನಾಥ, ಯುಗ ಯುಗಾಂತರದಲ್ಲಿ ಸತ್ಯನಿಷ್ಠನಾಥ, ಈಗಲೂ ಸತ್ಯನಾಥ, ಭವಿಷ್ಯದಲ್ಲಿಯೂ ಸತ್ಯ ನಿರೋನಾಥ.
ਜਪੁ ਜੀ ਸਾਹਿਬ ਦਾ ਕੰਨੜ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਤੇ ਉਧਰਲੇ ਲੋਕਾਂ ਨੂੰ ਵੀ ਇਸ ਚੀਜ਼ ਬਾਰੇ ਗਿਆਨ ਦੇ ਰਹੇ ਨੇ। ਜੇ ਇਹ ਬਾਹਰਲੀ ਸਟੇਟ ਤੋਂ ਆਣ ਕੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਲੱਗ ਗਏ ਨੇ ਤੇ ਆਪਾਂ ਕਿਉਂ ਨਹੀਂ ਕਰ ਸਕਦੇ?
ਇੱਥੇ ਇਸ ਪਵਿੱਤਰ ਯੂਨੀਵਰਸਿਟੀ, ਜਿੱਥੇ ਵੱਡੀ ਪੱਧਰ ਤੇ ਐਗਰੀਕਲਚਰ ਤੇ ਰਿਸਰਚ ਹੁੰਦੀ ਹੈ, ਉੱਥੇ ਆ ਕੇ ਉਹ ਇੱਕ ਗਾਣਾ ਗਾ ਕੇ ਗਏ ਨੇ, ਜੇਬ ਵਿੱਚੋਂ ਫੀਮ ਲੱਭਿਆ। ਇਹੋ ਜਿਹੇ ਗਾਣੇ ਜੇਕਰ ਅ, ਅ, YouTube ਤੇ ਪਏ ਨੇ, ਉਹਨਾਂ ਨੂੰ ਹਟਾਉਣ ਦੀ ਲੋੜ ਹੈ। ਗੌਰਵ ਯਾਦਵ ਜੀ ਖੁਦ ਨਸ਼ੇ ਦੇ ਖਿਲਾਫ ਲੜ ਰਹੇ ਨੇ। ਮਾਨਯੋਗ ਰਾਜਪਾਲ ਸਾਹਿਬ ਖੁਦ ਨਸ਼ੇ ਦੇ ਖਿਲਾਫ ਸੜਕ ਤੇ ਆ ਕੇ ਪ੍ਰਚਾਰ ਕਰ ਰਹੇ ਨੇ, ਲੜ ਰਹੇ ਨੇ। ਖੁਦ ਮਾਨਯੋਗ ਮੁੱਖ ਮੰਤਰੀ ਨਸ਼ੇ ਦੇ ਖਿਲਾਫ ਲੜ ਰਹੇ ਨੇ। ਫਿਰ ਇਹ ਗਾਇਕ ਲੋਕ YouTube ਤੇ ਕਿਉਂ ਨਹੀਂ ਹਟਾ ਸਕਦੇ? ਜੀ ਮਹਾਰਾਜ, ਅ, ਇੱਕੋ ਇੱਕ ਪਰਮਾਤਮਾ ਦੀ ਸਾਥ ਹੈ, ਸੱਚਾਈ ਇਨਸਾਨੀਅਤ ਦੀ ਸਾਥ ਸਾਥ ਹੈ ਤੇ ਬਾਬਾ ਨਾਨਕ ਦੀ ਰਾਹ ਮੇਰੇ ਨਾਲ ਹੈ। ਮੈਨੂੰ ਲੱਗਦਾ ਹੈ ਅ, ਜੇਕਰ ਤੁਸੀਂ ਬਾਬਾ ਨਾਨਕ ਦੇ ਰਾਹ ਤੇ ਚੱਲੋਗੇ, ਇੱਕ ਦਿਨ ਜ਼ਰੂਰ ਲੋਕ ਜੁੜਨਗੇ, ਪੰਜਾਬ ਪੰਜਾਬੀਅਤ ਨੂੰ ਬਚਾਉਣ ਲਈ ਅੱਗੇ ਆਉਣਗੇ। ਮੈਨੂੰ ਪੂਰਾ ਆਸ ਤੇ ਉਮੀਦ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਭਾਰਤ ਦਾ ਇਕਲੌਤਾ ਸ਼ਖਸ ਜਿਹੜਾ ਹੈਗਾ ਵਾ ਪੰਡਿਤ ਰਾਉ ਧਨੇਰਵਰ, ਜੋ ਕਿ ਪੂਰੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਅ, ਕਰਨ ਵਾਸਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਪੰਜਾਬੀ ਭਾਸ਼ਾ, ਕਿਉਂਕਿ ਆਪ ਇਹ ਕੰਨੜ ਦੇ ਨੇ ਤੇ ਉਸ ਤੋਂ ਬਾਅਦ ਵੀ ਜਿਹੜਾ ਹੈਗਾ ਪੰਜਾਬੀ ਭਾਸ਼ਾ ਸਿੱਖ ਕੇ ਪੰਜਾਬੀਆਂ ਨੂੰ ਪੰਜਾਬੀ ਭਾਸ਼ਾ ਤੇ ਪੰਜਾਬੀਅਤ ਬਾਰੇ ਜਾਣਕਾਰੀ ਦੇ ਰਹੇ ਨੇ, ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਕੰਨੜ ਭਾਸ਼ਾ ਦੇ ਵਿੱਚ ਜਪੁ ਜੀ ਸਾਹਿਬ ਦਾ ਜਿਹੜਾ ਪਾਠ ਕਰਦੇ ਨੇ, ਇਹ ਵੀ ਇੱਕ ਆਪਣੇ ਆਪ 'ਚ ਇੱਕ ਉਪਲਬਧੀ ਹੈ। ਪਰ ਬੜੇ ਸ਼ਰਮ ਦੀ ਗੱਲ ਹੈ ਕਿਉਂਕਿ ਪੰਜਾਬੀ ਇਹਨਾਂ ਦਾ ਸਾਥ ਨਹੀਂ ਦੇ ਰਹੇ। ਸ਼ੁਰੂ ਤੋਂ ਵੀ ਇਹ ਇਕੱਲੇ ਹੀ ਸੀਗੇ, ਪਰ ਅੱਜ ਵੀ ਇਹ ਇਕੱਲੇ ਹੀ ਨੇ। ਕਾਰਨ ਕੀ ਹੈ, ਜਾਣ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ।
ਆ ਤੁਸੀਂ ਅੱਜ ਪੰਜਾਬੀ ਯੂਨੀਵਰਸਿਟੀ ਦੇ ਬਾਹਰ ਗੇਟ ਤੇ ਬੈਠੇ ਹੋ ਤੇ ਅੱਜ ਕੰਨੜ ਭਾਸ਼ਾ ਦੇ ਵਿੱਚ ਆ, ਜਿਹੜਾ ਜਪੁ ਜੀ ਸਾਹਿਬ ਦਾ ਪਾਠ ਕਰੋਗੇ ਤੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਵੀ ਕਰ ਰਹੇ ਹੋ, ਪਰ ਪੰਜਾਬੀਆਂ ਦਾ ਸਾਥ ਤੁਹਾਨੂੰ ਨਹੀਂ ਮਿਲ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਜੀ ਮਹਾਰਾਜ, ਅ, ਇੱਕੋ ਇੱਕ ਪਰਮਾਤਮਾ ਦੀ ਸਾਥ ਹੈ, ਸੱਚਾਈ ਇਨਸਾਨੀਅਤ ਦੀ ਸਾਥ ਸਾਥ ਹੈ ਤੇ ਬਾਬਾ ਨਾਨਕ ਦੀ ਰਾਹ ਮੇਰੇ ਨਾਲ ਹੈ। ਮੈਨੂੰ ਲੱਗਦਾ ਹੈ ਅ, ਜੇਕਰ ਤੁਸੀਂ ਬਾਬਾ ਨਾਨਕ ਦੇ ਰਾਹ ਤੇ ਚੱਲੋਗੇ, ਇੱਕ ਦਿਨ ਜ਼ਰੂਰ ਲੋਕ ਜੁੜਨਗੇ, ਪੰਜਾਬ ਪੰਜਾਬੀਅਤ ਨੂੰ ਬਚਾਉਣ ਲਈ ਅੱਗੇ ਆਉਣਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ।
ਤੁਸੀਂ ਕੰਨੜ ਭਾਸ਼ਾ ਦੇ ਵਿੱਚ ਅ, ਜਿਹੜੀ ਅ, ਜਪੁ ਜੀ ਸਾਹਿਬ ਦਾ ਅਨੁਵਾਦ ਕੀਤਾ ਆ, ਤੇ ਇਹ ਤੁਸੀਂ ਅੱਜ ਪੜ੍ਹ ਕੇ ਵੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਜੀ ਜੀ, ਇਹ ਤਾਂ ਮੈਂ ਇਹ ਤਾਂ ਮੈਨੂੰ ਅ, ਮੇਰੇ ਤੇ ਮਿਹਰ ਹੋਣ ਕਾਰਨ ਅ, ਪੰਜਾਬੀ ਪੈਂਤੀ ਅੱਖਰ ਸਿੱਖਣ ਤੋਂ ਬਾਅਦ ਇਹ ਜਪਜੀ ਸਾਹਿਬ ਦਾ ਕੰਨੜ ਵਿੱਚ ਅਨੁਵਾਦ ਹੋਇਆ ਹੈ। ਮੈਂ ਤੁਹਾਨੂੰ ਅ, ਅ, ਸੁਣਾ ਦੇਣਾ ਮਹਾਰਾਜ। ਅ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰੂ ਪ੍ਰਸਾਦ ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ಸರ್ವವ್ಯಾಪಿ ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವರಹಿತನಾಥ, ಕಾಲರಹಿತನಾಥ, ಜನ್ಮರಹಿತನಾಥ, ಸ್ವಯಂ ಉತ್ಪನ್ನನಾಥ, ಗುರು ಕೃಪಾ ಕಟಾಕ್ಷನಾಥ ಪ್ರಾರ್ಥಿಸು. ಆದಿಕಾಲದಲ್ಲಿಯೂ ಸತ್ಯನಾಥ, ಯುಗ ಯುಗಾಂತರದಲ್ಲಿ ಸತ್ಯನಿಷ್ಠನಾಥ, ಈಗಲೂ ಸತ್ಯನಾಥ, ಭವಿಷ್ಯದಲ್ಲಿಯೂ ಸತ್ಯ ನಿರೋನಾಥ।
ਅੱਛਾ ਜੀ, ਇਹ ਇਹ ਕੰਨੜ ਭਾਸ਼ਾ ਦੇ ਵਿੱਚ ਜਪੁ ਜੀ ਸਾਹਿਬ ਦਾ ਅਨੁਵਾਦ ਹੈ?
ਜੀ, ਕੰਨੜ ਭਾਸ਼ਾ ਵਿੱਚ ਜਪਜੀ ਸਾਹਿਬ ਦਾ ਅਨੁਵਾਦ ਹੈ ਜੀ। ਪੂਰਾ ਜਪਜੀ ਸਾਹਿਬ ਦਾ ਅਨੁਵਾਦ ਹੋਇਆ ਹੈ। ਇਹ ਇੰਨੀ ਤਾਕਤ ਹੈ ਜਪਜੀ ਸਾਹਿਬ ਦੇ ਵਿੱਚ, ਜੇਕਰ ਇੱਕੋ ਇੱਕ ਪਰਮਾਤਮਾ ਦੀ ਉ- ਵੱਡੀ ਪੱਧਰ 'ਤੇ ਉਤਸਤ ਹੋਇਆ ਹੈ, ਉਹ ਜਪਜੀ ਸਾਹਿਬ ਵਿੱਚ ਹੋਇਆ ਹੈ। ਉਹ ਕਰਨਾਟਕ ਦੇ ਲੋਕ ਇਸ ਨੂੰ ਪੜ੍ਹ ਰਹੇ ਨੇ, ਆ, ਪਾਠ ਕਰ ਰਹੇ ਨੇ, ਅ, ਗਿਆਨੀ ਲੋਕ, ਅ, ਗਿਆਨਪੀਠ ਅਵਾਰਡੀ ਲੋਕ, ਬੁੱਧੀਜੀਵੀ, ਪ੍ਰੋਫੈਸਰਸ, ਡਾਕਟਰਸ ਤੱਕ ਵੰਡਿਆ ਮੈਂ, ਉਹ ਵੀ ਉਹ ਪਾਠ ਕਰ ਰਹੇ ਨੇ।
ਦੇਖੋ, ਪੰਡਤ ਜੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ, ਕਿਉਂਕਿ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰ ਰਹੇ ਨੇ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਜਪੁ ਜੀ ਸਾਹਿਬ ਦਾ ਕੰਨੜ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਤੇ ਉਧਰਲੇ ਲੋਕਾਂ ਨੂੰ ਵੀ ਇਸ ਚੀਜ਼ ਬਾਰੇ ਗਿਆਨ ਦੇ ਰਹੇ ਨੇ ਵੀ ਇਹ ਰੱਬ ਦਾ ਜਿਹੜਾ ਅਹ, ਅਹ, ਜਿਹੜਾ ਹੈਗਾ ਵਾ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਜਾਂ ਅਹ, ਜਪੁ ਜੀ ਸਾਹਿਬ ਦਾ ਜਿਹੜਾ ਪਾਠ ਹੈਗਾ, ਉਹਨੂੰ ਅਨੁਵਾਦ ਕਰਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ ਤੇ ਇਹ ਇਹ ਲੋਕਾਂ ਨੂੰ ਇਹ ਧਰਮ ਨਾਲ ਜੋੜਨ ਦੀ ਗੱਲ ਕੀਤੀ ਜਾ ਰਹੀ ਹੈ। ਪਰ ਆਪਣੇ ਆਪਣੇ ਲੋਕ ਜਿਹੜੇ ਹੈਗੇ ਨੇ, ਨਿਤਨੇਮ ਕਰਦੇ ਵੀ ਹੋਣਗੇ ਜਾਂ ਕਿੱਦਾਂ ਵੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਪੰਜਾਬੀ ਅਹ, ਜਿਹੜੇ ਲੋਕ ਨੇ, ਪੰਡਤ ਜੀ ਦਾ ਸਾਥ ਨਹੀਂ ਦੇ ਰਹੇ ਬਿਲਕੁਲ ਵੀ। ਇਹ ਬੜੀ ਸ਼ਰਮ ਦੀ ਗੱਲ ਹੈਗੀ ਆ ਸਾਡੇ ਸਾਰਿਆਂ ਵਾਸਤੇ, ਕਿਉਂਕਿ ਇਹ ਇਕੱਲੇ ਹੀ ਬੈਠੇ ਨੇ, ਧੁੱਪ ਦੇ ਵਿੱਚ ਬੈਠੇ ਨੇ। ਇਹਨਾਂ ਨੇ ਅੱਜ ਅ, ਜਪੁ ਜੀ ਸਾਹਿਬ ਦਾ ਪਾਠ ਵੀ ਕੀਤਾ ਆ, ਉਹ ਵੀ ਕੰਨੜ ਭਾਸ਼ਾ ਦੇ ਵਿੱਚ। ਤੋ ਜੇ ਇਹ ਬਾਹਰਲੀ ਸਟੇਟ ਤੋਂ ਆਣ ਕੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਲੱਗ ਗਏ ਨੇ ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਤੇ ਪੰਡਤ ਜੀ, ਇਹ ਦੱਸੋ ਵੀ ਤੁਸੀਂ ਨਸ਼ੇ, ਸ਼ਰਾਬ ਤੇ ਬੰਦੂਕਾਂ ਵਾਲੇ ਜਿਹੜੇ ਗਾਣੇ ਹੈਗੇ ਆ, ਉਹਨਾਂ ਨੂੰ ਉਤਸ਼ਾਹ ਦੇਣ ਵਾਲੇ ਜਿਹੜੇ ਸਿੰਗਰ ਨੇ, ਤੇ ਉਹਨਾਂ ਦੇ ਖਿਲਾਫ ਵੀ ਤੁਸੀਂ ਇੱਕ ਮੁਹਿੰਮ ਚਲਾਈ ਹੋਈ ਹੈ।
ਜੀ ਮਹਾਰਾਜ, ਅ, ਮੈਂ ਪਹਿਲੇ ਵੀ ਕਿਹਾ ਕਿ ਪੰਜਾਬੀ ਭਾਸ਼ਾ ਰੂਹਾਨੀਅਤ ਭਰੀ ਭਾਸ਼ਾ ਹੈ। ਇਸ ਭਾਸ਼ਾ ਦੇ ਵਿੱਚ ਨਸ਼ੇ, ਸ਼ਰਾਬ, ਹਥਿਆਰ ਨੂੰ ਉਤਸਤ ਕਰਨ ਵਾਲੇ ਗਾਣੇ ਨਹੀਂ ਗਾਣਾ ਚਾਹੀਦਾ। ਪਰ ਕੁਝ ਲੋਕਾਂ ਨੇ ਗਾਏ ਨੇ, ਨਸ਼ੇ ਦੇ ਗਾਣੇ ਗਾਏ ਨੇ, ਹਾਲੇ ਵੀ YouTube ਤੇ ਪਏ ਨੇ। ਜਿਵੇਂ ਦਿਲਜੀਤ ਦੋਸਾਂਝ ਸਾਹਿਬ ਨੇ ਇਕੱਤੀ ਦਸੰਬਰ ਇੱਥੇ ਇਸ ਪਵਿੱਤਰ ਯੂਨੀਵਰਸਿਟੀ, ਜਿੱਥੇ ਵੱਡੀ ਪੱਧਰ ਤੇ ਐਗਰੀਕਲਚਰ ਤੇ ਰਿਸਰਚ ਹੁੰਦੀ ਹੈ, ਉੱਥੇ ਆ ਕੇ ਉਹ ਇੱਕ ਗਾਣਾ ਗਾ ਕੇ ਗਏ ਨੇ, ਜੇਬ ਵਿੱਚੋਂ ਫੀਮ ਲੱਭਿਆ, ਕੇਸ ਚੱਲਦਾ ਕੇਸ ਚੱਲਦਾ, ਇੱਥੇ ਗਾਏ ਨੇ। ਇਹ ਗਲਤ ਸੀਗਾ। ਉਹ ਸ਼ਰਾਬ, ਇਹ ਡਰੱਗਸ ਨੂੰ ਪ੍ਰਮੋਟ ਕਰਨ ਕਰਨ ਵਾਲੇ ਗਾਣਾ ਸੀਗਾ। ਇਸ ਤੋਂ ਇਲਾਵਾ ਅ, ਕਰਨ ਔਜਲਾ ਗਾਉਂਦੇ ਨੇ, ਉਹਨਾਂ ਦਾ ਗਾਣਾ ਹਾਲੇ ਵੀ YouTube ਤੇ ਪਿਆ ਹੈ, ਅ, ਅ, ਤੜਕੇ ਉੱਠ ਕੇ ਖਾਦੇ ਫੀਮ ਕੁੜੇ। ਐਲੀ ਮੰਗਟ ਦੀ ਗਾਣਾ ਹੈਗਾ, ਗਾਂਜੇ ਖਾਣ ਵਾਲੇ ਮੇਰੇ ਸਾਰੇ ਮਿੱਤਰ ਨੇ। ਇਹੋ ਜਿਹੇ ਗਾਣੇ ਜੇਕਰ ਅ, ਅ, YouTube ਤੇ ਪਏ ਨੇ, ਉਹਨਾਂ ਨੂੰ ਹਟਾਉਣ ਦੀ ਲੋੜ ਹੈ, ਕਿਉਂਕਿ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਖੁਦ ਨਸ਼ੇ ਦੇ ਖਿਲਾਫ ਲੜ ਰਹੇ ਨੇ। ਮਾਨਯੋਗ ਰਾਜਪਾਲ ਸਾਹਿਬ ਖੁਦ ਨਸ਼ੇ ਦੇ ਖਿਲਾਫ ਸੜਕ ਤੇ ਆ ਕੇ ਪ੍ਰਚਾਰ ਕਰ ਰਹੇ ਨੇ, ਲੜ ਰਹੇ ਨੇ। ਖੁਦ ਮਾਨਯੋਗ ਮੁੱਖ ਮੰਤਰੀ ਨਸ਼ੇ ਦੇ ਖਿਲਾਫ ਲੜ ਰਹੇ ਨੇ। ਫਿਰ ਇਹ ਗਾਇਕ ਲੋਕ YouTube ਤੇ ਕਿਉਂ ਨਹੀਂ ਹਟਾ ਸਕਦੇ? ਇਹਨਾਂ ਨੂੰ ਖੁਦ ਹਟਾਉਣ ਦੀ ਲੋੜ ਹੈ ਮਹਾਰਾਜ। ਇਸ ਲਈ ਇਹਨਾਂ ਨੂੰ, ਇਹਨਾਂ ਦੀ ਜ਼ਮੀਰ ਨੂੰ ਜਗਾਉਣ ਲਈ ਮੈਂ ਇੱਥੇ ਆ ਕੇ ਜਪਜੀ ਸਾਹਿਬ ਦਾ ਪਾਠ ਕਰ ਰਿਹਾ। ਮੈਂ ਪੂਰਾ ਦਿਨ ਕਰਾਂਗਾ, ਇਹਨਾਂ ਨੂੰ ਮੈਂ ਨਹੀਂ ਛੱਡਣਾ। ਯਹੀ ਇੱਕ ਰਾਹ ਹੈ। ਜਪਜੀ ਸਾਹਿਬ ਦੀ ਪਾਠ ਦੇ ਵਿੱਚ ਬਹੁਤ ਤਾਕਤ ਹੈ। ਹਿਲ ਜਾਏਗਾ ਮਹਾਰਾਜ ਇਹ ਲੋਕ। ਇਹ ਇਹਨਾਂ ਦੇ ਜਿਹੜੇ ਬੱਚੇ ਨੇ, ਭੈਣ ਨੇ, ਪਤਨੀ ਨੇ, ਮਾਂ ਨੇ ਘਰ ਦੇ ਵਿੱਚ, ਉਹ ਪੁੱਛਣਗੇ, ਕਿਉਂ ਗਏ ਤੁਸੀਂ ਗਾਣੇ YouTube ਤੇ? ਗਾਣਾ ਕੱਢੋ ਤੁਸੀਂ। ਇਹ ਖੁਦ ਉਹਨਾਂ ਦੇ ਰਿਸ਼ਤੇਦਾਰ ਸਵਾਲ ਪੁੱਛਣਗੇ। ਉਹ ਉਹ ਖੁਦ ਇਹੋ ਜਿਹਾ ਗਾਣਾ ਨਹੀਂ ਹਟਾਉਣਗੇ। ਜੇ ਨਹੀਂ ਹਟਾਉਣਗੇ, ਮਾਨਯੋਗ ਕੋਰਟ ਹੈ, ਮਾਨਯੋਗ ਡੀਜੀਪੀ, ਕਮਾਲ ਦੇ ਡੀਜੀਪੀ ਸਾਹਿਬ ਨੇ, ਗੌਰਵ ਯਾਦਵ ਜੀ ਕਾਰਵਾਈ ਕਰਨਗੇ। ਪਰ ਉਸ ਤੋਂ ਪਹਿਲਾਂ ਬਾਬਾ ਨਾਨਕ ਦੀ ਰਾਹ ਤੇ ਮੈਂ ਆਇਆ, ਬਾਬਾ ਨਾਨਕ ਦੀ ਪਿਆਰ ਦੇ ਸੰਦੇਸ਼ ਲੈ ਕੇ ਆਇਆ ਕਿ ਉਹਨਾਂ ਨੂੰ ਖੁਦ ਰਿਅਲਾਈਜੇਸ਼ਨ ਕਰਵਾਉਣਾ ਹੈ, ਕਰਵਾ ਕੇ ਖੁਦ ਹਟਵਾਉਣਾ ਹੈ। ਵਹੀ ਜਿੱਤ ਹੋਏਗੀ, ਵਹੀ ਬਾਬਾ ਨਾਨਕ ਦੀ ਸੋਚ ਹੈ। ਮੈਨੂੰ ਲੱਗਦਾ ਹੈ ਜ਼ਰੂਰ ਉਹ ਹਟਾਉਣਗੇ। ਇਹ ਪੂਰਾ ਦਿਨ ਪਾਠ ਚਲੇਗੀ।
ਸੋ ਦੇਖੋ ਕਿੰਨਾ ਵਿਸ਼ਵਾਸ ਹੈ ਪੰਡਿਤ ਜੀ ਨੂੰ, ਕਿਉਂਕਿ ਬਾਬਾ ਨਾਨਕ ਦੀ ਜੇ ਗੱਲ ਕੀਤੀ ਜਾ ਰਹੀ ਹੈ, ਬਾਬਾ ਨਾਨਕ ਦੇ ਸਿਧਾਂਤਾਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ, ਤੇ ਜਿਹੜਾ ਇਹਨਾਂ ਵੱਲੋਂ ਅੱਜ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਸਿੰਗਰਾਂ ਦੇ ਖਿਲਾਫ, ਜਿਹੜੇ ਅ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਂਦੇ ਨੇ, ਪਿਸਤੌਲਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਂਦੇ ਨੇ ਜਾਂ ਹੋਰ ਵੀ ਭੜਕਾਊ ਜਿਹੜੇ ਗੀਤ ਗਾਉਂਦੇ ਨੇ, ਤੇ ਇਹਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਬੜੇ ਸ਼ਾਂਤਮਈ ਢੰਗ ਦੇ ਨਾਲ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਾਹਰ ਬੈਠੇ ਨੇ ਤੇ ਜਪੁ ਜੀ ਸਾਹਿਬ ਦਾ ਪਾਠ ਕਰ ਰਹੇ ਨੇ, ਤੇ ਇਹਨਾਂ ਨੂੰ ਇੰਨਾ ਯਕੀਨ ਹੈ ਵੀ ਉਹ ਖੁਦ ਆਪਣੇ ਜਿਹੜੇ ਰਸਤੇ ਉਹ ਬਦਲ ਲੈਣਗੇ ਤੇ ਜਿਹੜੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹੈ ਉਹੀ ਗੀਤ ਗਾਉਣਗੇ। ਦੇਖੋ, ਵਿਸ਼ਵਾਸ ਦੇ ਵਿੱਚ ਹੀ ਰੱਬ ਹੈ, ਕਿਉਂਕਿ ਇਹਨਾਂ ਨੂੰ ਪੂਰਾ ਵਿਸ਼ਵਾਸ ਹੈ ਵੀ ਜਪੁ ਜੀ ਸਾਹਿਬ ਦਾ ਮੈਂ ਪਾਠ ਕਰੂੰਗਾ ਤੇ ਜਿਹੜੇ ਹੈਗੇ ਨੇ ਸਿੰਗਰ ਜਿਹੜੇ ਹੈਗੇ ਉਹ ਆਪਣੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਜਾਂ ਅਸਲੇ ਵਾਲੇ ਗਾਣੇ ਗਾਣੇ ਬੰਦ ਹੋ ਜਾਣਗੇ। ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.